ਬਾਸਰ ਹਾਊਸ ਤਾਂ ਹੈ ਜੇ ਸਰ ਹਾਊਸ ਆਫ ਦਾ ਜਾਕਰ ਸਾਹਿਬ ਤੁਸੀਂ ਬੋਲੋਗੇ ਧੰਨਵਾਦ ਸਪੀਕਰ ਸਾਹਿਬ ਬੜੀ ਜ਼ਿਆਦਤੀ ਆ ਬਹੁਤ ਮਾੜੀ ਰਵਾਇੰਦ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ ਸਰ ਮੈਂ ਜਾਕਰ ਖੇਰਾ ਸਾਹਿਬ 1 ਮਿੰਟ ਦਾ ਕੰਮ ਤੁਸੀਂ ਇੱਕ ਮਾਰਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰਖਣਾ ਰੋਕ ਰਹੇ ਹੋ ਕਿ ਤੁਹਾਨੂੰ ਹੀ ਰੱਖਣੀ ਹੋਦੀ ਹੈ ਕਿਹੜੀ ਗੱਲ ਸੰਦੀਪ ਜਾਖੜ ਨਹੀਂ ਰੱਖ ਸਕਦੇ ਪਲੀਜ਼ ਸਿਟ ਡਾਊਨ ਸਿਟ ਡਾਊਨ ਐਂਡ ਜਾਕਰ ਸਾਹਿਬ ਪਲੀਜ਼ ਸਿਟ ਡਾਊਨ ਜਕਰਾ ਬੋਲੋ ਜੀ ਬੋਲੋ ਥੈਂਕ ਯੂ ਸਪੀਕਰ ਸਾਹਿਬ ਐਂਡ ਕੈਨ ਯੂ ਇੰਟੀਮੀਡੇਟ ਦ ਚੇਅਰ ਫਿਰ ਸਿਟ ਡਾਊਨ ਸਿਟ ਡਾਊਨ ਸਿਟ ਡਾਊਨ ਸਿਟ ਡਾਊਨ ਸਿਟ ਡਾਊਨ ਚਲੋ ਜੇ ਬੋਲੋ ਜੀ ਜਕਰਾ ਸਾਹਿਬ ਇਸ ਕੇ ਅੰਦਰ ਲੋਕੀ ਜਰਾ ਇਹ ਕਹਿੰਦੇ ਕਰੇ ਜਵਾਬ ਤਾਂ ਦਿਓ ਕਿ ਸਮਾਨ ਦੇ ਅੰਦਰ ਕਿਉਂ ਨਹੀਂ ਦਿੰਦੇ ਜਾਓ ਮੈਂ ਪੰਜਾਬ ਦੀ ਗੱਲ ਕਰਨੀ ਆ ਮੈਂ ਕਿਸਾਨਾਂ ਦੀ ਗੱਲ ਕਰਨੀ ਆ ਬਸ ਜੀ ਜੇ ਚੇਅਰ ਵੀ ਠੀਕ ਹੋਵੇ ਤੁਸੀਂ ਡਿਕਟੇਟਰ ਨਹੀਂ ਹੋ ਅਗਲੀ ਆਈਟਮ ਬੈਠੋ ਜਾਖੜ ਸਾਹਿਬ ਫੇਰ ਕਰ ਲੈ ਤੁਸੀਂ ਗੱਲ ਇਹ ਤੁਹਾਨੂੰ ਗੱਲ ਨਹੀਂ ਕਰ ਦੇਣਾ ਚਾਹੁੰਦੇ ਪੰਜਾਬ ਵਿਧਾਨ ਸਭਾ ਦੇ ਬਜਟ اجلاس ਦੀ ਕਾਰਵਾਈ ਦਾ ਅੱਜ ਦੂਸਰਾ ਦਿਨ ਹੈ ਤੇ ਇਸ ਦੇ ਵਿੱਚ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ ਜਿਸ ਦੇ ਵਿੱਚ ਕਾਂਗਰਸ ਦੇ ਵੱਲੋਂ ਸਦਨ ਦੇ ਵਿੱਚੋਂ ਵਾਕਆਊਟ ਕਰ ਦਿੱਤਾ ਗਿਆ ਹੈ ਵਿਧਾਨ ਸਭਾ ਦੇ ਵਿੱਚ ਵਾਕਆਊਟ ਕਰਨ ਤੋਂ ਪਹਿਲਾਂ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਬਾਰ-ਬਾਰ ਹੱਥ ਖੜਾ ਕਰਕੇ ਸਪੀਕਰ ਦੇ ਕੋਲੋਂ ਜ਼ੀਰੋ ਆਵਰ ਦੇ ਵਿੱਚ ਬੋਲਣ ਦਾ ਅਤੇ ਹੋਰ ਨਾ ਮੁੱਦੇ ਚੁੱਕਣ ਦਾ ਸਮਾਂ ਮੰਗੇਗਾ ਪਰ ਫਿਰ ਵੀ ਉਹਨਾਂ ਨੂੰ ਬੋਲਣਾ ਨਹੀਂ ਦਿੱਤਾ ਗਿਆ ਲਗਾਤਾਰ ਵਿਧਾਨ ਸਭਾ ਦੇ ਦੋ ਤੋਂ ਤਿੰਨ ਸੈਸ਼ਨ ਹੋ ਚਲੇ ਨੇ ਜਿਸ ਦੇ ਵਿੱਚ ਅੱਡ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਦਾ ਮੌਕਾ ਵਿਧਾਨ ਸਭਾ ਦੇ ਵਿੱਚ ਨਹੀਂ ਦਿੱਤਾ ਜਾ ਰਿਹਾ ਭਾਵੇਂ ਕਿ ਉਹਨਾਂ ਵੱਲੋਂ ਬਾਰ-ਬਾਰ ਹੱਥ ਖੜਾ ਕਰਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਕੋਲੋਂ ਸਮਾਂ ਮੰਗਿਆ ਜਾਂਦਾ ਪਰ ਫਿਰ ਵੀ ਉਹਨਾਂ ਨੂੰ ਬੋਲਣਾ ਨਹੀਂ ਦਿੱਤਾ ਜਾਂਦਾ ਇਸ ਨੂੰ ਲੈ ਕੇ ਅੱਡ ਸੁਖਪਾਲ ਸਿੰਘ ਖਹਿਰਾ ਪੜਕੁੱਟੇ ਅਤੇ ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਹੰਗਾਮਾ ਕਰ ਦਿੱਤਾ ਗਿਆ ਇਸ ਦੇ ਨਾਲ ਪੂਰੀ ਕਾਂਗਰਸ ਵੀ ਉਹਨਾਂ ਦੇ ਨਾਲ ਖੜੀ ਦਿਖਾਈ ਦਿੱਤੀ ਇਸ ਦੇ ਨਾਲ ਹੀ ਪਿਛਲੇ ਦਿਨ ਜੋ ਸਪੀਕਰ ਉੱਪਰ ਕੁਲਤਾਰ ਸਿੰਘ ਸੰਧਵਾ ਦੇ ਉੱਪਰ ਪ੍ਰਗਟ ਸਿੰਘ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਸਨ ਉਸ ਤੋਂ ਬਾਅਦ ਸਪੀਕਰ ਦੇ ਵੱਲੋਂ ਜੋ ਕੁਝ ਗੁੱਸੇ ਚਾਣ ਕੇ ਪ੍ਰਗਟ ਸਿੰਘ ਨੂੰ ਬੋਲਿਆ ਗਿਆ ਉਸ ਦਾ ਵੀ ਗੁੱਸਾ ਅੱਜ ਪ੍ਰਗਟ ਸਿੰਘ ਦੇ ਵੱਲੋਂ ਇਸ ਵਿਧਾਨ ਸਭਾ ਦੇ ਹੰਗਾਮੇ ਦੌਰਾਨ ਜ਼ਾਹਰ ਕੀਤਾ ਗਿਆ ਵਾਕ ਆਊਟ ਕਰਨ ਤੋਂ ਬਾਅਦ ਸੁਖਪਾਲ ਸਿੰਘ ਖੇੜਾ ਪ੍ਰਗਟ ਸਿੰਘ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਇਬਦ ਵੱਲੋਂ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ ਹੈ ਅੰਦਰ ਹੋ ਕੀ ਰਿਹਾ ਹੈ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਸ਼ਾਹ ਰੈਵਨਿਊ ਮਨਿਸਟਰ ਆ ਇੱਕ ਮਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗੈਹ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਝਟਕਣਾ ਕੀਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ 6 ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਕਸ ਆ ਜਿਹੋ ਜੋ ਚੁਣ ਕੇ ਆਏ ਨੇ ਉਹ ਜਿਹੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਨਿਖੇਦੀ ਕਰਦੇ ਆ ਇਸੇ ਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬਣਦਾ ਲੋਕ ਖੇਤੇ ਮੁੱਦੇ ਉਠਾਉਂ ਨਹੀਂ ਦਿੰਦਾ ਕੱਲ ਪ੍ਰਗਟ ਸਿੰਘ ਨੇ ਮਿਸਬੀਹੇਵ ਕੀਤਾ ਤੋਹਫੀਨ ਕੀਤੀ ਜਦ ਕੇ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘੜਤਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਧੰਦੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਿਦਾ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਵਾ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਕਨੌਰ ਦੇ ਐਮ.ਐਲ.ਏ ਦਾ ਕੋਈ ਸੱਜੀ ਬਾਵਾ ਕੋਈ ਡਿੰਪਲ ਸਰਪੰਚ ਸਰੋਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜਿਹਨਾਂ ਦੇ ਹਲਕਿਆਂ ਦਾ ਨਾ ਕਨੈਕਟਡ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰ ਅਮਰਿਤ ਮੰਗਟ ਗੁਰਮਨੀਤ ਮੰਗਟ ਐਸ.ਕੇ.ਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਕਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾੜ ਦੇ ਕੇਸ ਵਿੱਚ ਹੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 100 ਬਕਤੀਆਂ ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸਿਨਾ ਜੋਰੀ ਔਰ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਕਜੋਗੇ ਹਰਿਆਣੇ ਦੀ ਕੰਦ ਬੈਰੀਕੇਡਿੰਗ ਕਿੱਦਾਂ ਟੱਪ ਜਾਓਗੇ ਕਿੱਲ ਕਿੱਦਾਂ ਟੱਪ ਜਾਓਗੇ ਟੈਰ ਗੈਸ ਕਿੱਦਾਂ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਮਾਸ਼ੀ ਕੀਤੀ ਗੁਰਕਰਨ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭ ਕਰਨ ਉਹ ਉਹ ਕਿੱਦਾਂ ਟੱਪ ਜਾਗੇ ਅਸੀਂ ਹਰਿਆਣੇ ਦੀ ਦੀਵਾਰ ਇਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਿ ਰਹੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਪੂ ਦਾ ਬਾਰਡਰ ਬੰਦ ਕੀਤਾ ਖਨੋਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਲੇਕਾਂ ਦੀ ਕਰਕੇ ਇਹ ਘਾਟਾ ਪਿਆ ਪਰ ਲਾਸਟ ਹੀ ਆ ਗੋਸ ਸੇ ਦਿਸ ਹਾਊਸ ਡੋਟ ਡਸ ਨੋਟ ਬਿਲੋਂਗ ਟੂ ਕੁਲਤਾਰ ਸੰਧਵਾ ਇਟ ਇਜ਼ ਨੋਟ ਹਿਸ ਪਰਸਨਲ ਪ੍ਰੋਪਰਟੀ ਇਹ ਉਹਨਾਂ ਦਾ ਨੀਤੀ ਕਰਨੀਗਾ ਇਹ ਇਲੈਕਟਿਡ ਰਿਪ੍ਰੈਜ਼ੈਂਟੇਟਿਵ ਦਾ ਇੱਕ ਸਦਨ ਆ ਔਰ ਸਾਰਿਆਂ ਨੂੰ ਅਧਿਕਾਰ ਆ ਆਪਣੀ ਗੱਲ ਰੱਖਣ ਦਾ ਔਰ ਜੋ ਕੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਗਤਕਰਾ ਕਰਦੇ ਨੇ ਬੋਲਣ ਨਹੀਂ ਦਿੰਦੇ ਬਹਿ ਜਾ ਬਹਿ ਜਾ ਬਹਿ ਜਾ it is absolutely highly condemnable authoritarian full of arrogance and uh, i would say that it amounts to complete dictatorial politics in punjab jehdi hai is waqt aa khoti speaker ne ede khilaf sau ilzam aur ede khilaf inya statements lekin inna di koi jaanch karan nu tayar nahi ga mere is pak nu jo aaj leader of opposition aur mere sade sarkariyo colleagues ne sirf ye vocout kita tu ਹਾਈਲਾਈਟ ਦੀ ਇਸ਼ੂ ਆਫ ਪਾਰਟੀਜ਼ਨ ਪੋਲਿਟਿਕਸ ਬੀਇੰਗ ਡਨ ਇਨ ਵਿਧਾਨ ਸਭਾ ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਆਫ ਆਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਜਿਹੜੀ ਫਰਾਈਡੇ ਨੂੰ ਜ਼ੀਰੋ ਆਵਰ ਦੇ ਵਿੱਚ ਇਸ਼ੂ ਚੱਕਿਆ ਸੀ ਅਸਲੀਅਤ ਗੱਲ ਇਹ ਹੈ ਕਿ ਇਹ ਇੱਕ ਸਕ੍ਰਿਪਟ ਦਿੱਲੀ ਤੋਂ ਆਉਂਦੀ ਹੈ ਤੁਸੀਂ ਜੇ ਸਾਰੇ ਇਹਨੂੰ ਕਨੈਕਟ ਕਰਕੇ ਦੇਖੋਗੇ ਚਾਹੇ ਇਹਨਾਂ ਦੀ ਲੀਡਰ ਆਫ ਆਪੋਜੀਸ਼ਨ ਜਿਹੜੀ ਦਿੱਲੀ ਦੇ ਵਿੱਚ ਅਤਸ਼ੀ ਜੀ ਆ ਉਹਨਾਂ ਦੀ ਸੇਮ ਵਰਡਿੰਗ ਹੈ ਇਹਨਾਂ ਦੇ ਮਿਨਿਸਟਰਸ ਦੀ ਸੇਮ ਵਰਡਿੰਗ ਹੈ ਔਰ ਜਿਹੜੇ ਸਪੀਕਰ ਸਾਹਿਬ ਹੈ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਸੱਚੀ ਗੱਲ ਤਾਂ ਇਹ ਆ ਮੈਨੂੰ ਤਾਂ ਇਹ ਵੀ ਪਤਾ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਰਹੇ ਆ ਚਲੌਰ ਤਾਂ ਦਿੱਲੀ ਵਾਲੇ ਰਹੇ ਆ ਲੇਕਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬੀਹੇਵ ਵੀ ਕਰਦਾ ਮੈਂ ਇਸ ਕਰਕੇ ਚੁੱਪ ਰਿਹਾ ਕਿਉਂਕਿ ਕੋਈ ਮर्यादा ਸਾਨੂੰ ਸਮਝ ਆਉਂਦੀ ਹੈ ਕਿ ਇਸ ਹਾਊਸ ਦੀ ਬਰਿਆਦਾ ਲੇਕਿਨ ਸਪੀਕਰ ਕੋਈ ਡਿਕਟੇਟਰ ਨਹੀਂ ਹੁੰਦਾ ਸਪੀਕਰ ਕਸਟੋਡੀਅਨ ਹੁੰਦਾ ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਜਿਹੜੀ ਪਾਵਰ ਹੈ ਨਾ ਔਰ ਅਨਫੋਰਚੂਨੇਟਲੀ ਜਦੋਂ ਮੈਂ ਇਹ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਦਾ ਹੈ ਇਹ ਸਾਰੇ ਡਿਫੈਂਸਿਵ ਹੋ ਗਏ ਵੀ ਹਾਂ ਭਈ ਇਹ ਗਲਤ ਤਾਂ ਇਹਨਾਂ ਨੇ ਇਹਨੇ ਇਕੱਲੇ ਨੇ ਨਹੀਂ ਕੀਤੀ ਇਹਨਾਂ ਦੇ ਤਿੰਨ ਹੋਰ ਮਿਨਿਸਟਰ ਨੇ ਔਰ ਜਿਹੜੀ ਆட்சி ਹੈ ਉਹ ਸਾਡੇ ਪੰਜਾਬ ਦੇ ਕੁਛ ਵੀ ਨਹੀਂ ਹੈ ਮੈਨੂੰ ਇਹ ਨਹੀਂ ਲੱਗ ਸਮਝ ਆਈ ਕਿ ਦਿੱਲੀ ਬੈਠ ਕੇ ਦਿੱਲੀ ਵਾਲੇ ਪੰਜਾਬ ਨੂੰ ਇਹੋ ਜਿਹਾ ਬਦਨਾਮ ਕਿਉਂ ਕਰ ਰਹੇ ਆ ਹਰ ਚੀਜ਼ ਜਿਹੜੀ ਇਹਨਾਂ ਦੀ ਜਿੰਨੀ ਨਲਾਇਕੀ ਪਿਛਲੇ ਤਿੰਨਾਂ ਸਾਲਾਂ ਦੀ ਆ ਉਹ ਸਿਰਫ ਤੇ ਸਿਰਫ ਕਿਸਾਨਾਂ ਤੇ ਪਾ ਰਿਆ ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲੇਕਿਨ ਲਾਅ ਐਂਡ ਆਰਡਰ ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ ਉਹ ਆਉਣੋਂ ਹਟ ਗਿਆ ਵਪਾਰੀ ਜਿਹੜਾ ਆ ਉਹਨੂੰ ਦੋ ਚੀਜ਼ਾਂ ਚਾਹੀਦੀਆਂ ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ ਇਹ ਸਾਰੀ ਜਿਹੜੀ ਲੈਂਡ ਆਰਡਰ ਦੀ ਪ੍ਰੋਬਲਮ ਹੈ ਉਹ ਅਸਲੀਅਤ ਦੇ ਵਿੱਚ ਇਹ ਨਾ ਦੀ ਨਲਾਇਕੀ ਦਾ ਜਮਾ ਔਰ ਇਹ ਪੁਲਿਸ ਸਟੇਟ ਫੜਾ ਕੇ ਬੈਗਾ ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ ਇਹ ਅਸਲੀਅਤ ਉਹਨੂੰ ਛਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ ਤਾਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਥੈਂਕ ਯੂ ਬਈ ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰਬਲ ਕੁਲੀਕਸ ਆ ਪ੍ਰਗਟ ਸਿੰਘ ਐਮ ਐਲ ਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵੱਈਆ ਸੀ ਉਹਨੂੰ ਅਸੀਂ ਸਟਰੋਂਗਲੀ ਕਿਡਿਆ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਤੇ ਖਲਾਫ ਕੋ ਗੱਲ ਸੁਣ ਕੇ ਰਾਜ਼ੀ ਨਹੀਂ ਅਜਿਸਾ ਪਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗਲਤ ਕਰ ਗਈ ਸੀ ਉਹਨੂੰ ਰਿਟਰੀਏਟ ਵੀ ਕਰਦੇ ਨੇ ਉਹਨੂੰ ਮੋਹਰ ਵੀ ਲਾਉਂਦੇ ਨੇ ਤੇ ਅੱਜ ਇਹ ਕੈਮਰੇ ਦੇ ਜ਼ਰੀਏ ਤੁਹਾਨੂੰ ਉਹ ਵੀਡੀਓ ਵੀ ਸੁਣਵਾਉਣਾ ਨੰਬਰ 2 ਸਾਹ ਸੁਖਬਾਲ ਸਿੰਘ ਖਹਿਰਾ ਜੀ ਅਸੀਂ ਲਗਾਤਾਰ ਵੇਖਿਆ ਹੁਣੇ ਹੀ ਨਹੀਂ ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾ ਵਿੱਚ ਕੰਡਮ ਕਰਦੇ ਇਹ ਹਾਊਸ ਠੀਕ ਹੈ ਸਾਡਾ ਕੁਝ ਨੰਬਰ ਕੱਟਿਆ ਇਹਨਾਂ ਦਾ ਕੁਝ ਨੰਬਰ ਵਧ ਹੋਏ ਪਿਛਲੇ ਅੱਜ ਤੋਂ 3 ਸਾਲ ਪਹਿਲੇ ਵੇਖੀਏ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਰ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਣ ਲਗਾਤਾਰ ਕੋਈ ਪਬਲਿਕ ਇੰਪੋਰਟੈਂਸ ਦੀ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਦੇ ਵਿੱਚ ਸਾ ਸੁਖਪਾਲ ਸਿੰਘ ਉਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਮੌਕਾ ਨਹੀਂ ਦਿੱਤਾ ਫਿਰ ਮੈਂ ਅੱਜ ਲੀਡਰ ਆਫ ਦੀ ਆਪੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕਵੈਸਟ ਕੀਤੀ ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ ਤੁਸੀਂ ਇਸ ਗੱਲ ਕਰਕੇ ਦਾ ਹੱਕ ਮਾਰੋ ਕਿ ਅਸੀਂ ਬਿਲਕੁਲ ਜਦੋਂ ਇਹ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਕੁਲੀਚ ਅਸੀਂ ਵਾਕ ਆਊਟ ਕਰਦੇ ਅਸੀਂ ਸਾਹ ਸੁਖਪਾਲ ਸਿੰਘ ਖੈਰਾਨਾਜ ਤੇ ਸਾਹ ਪਰਗਟ ਸਿੰਘ ਹੁਣਾਂ ਨਾਲ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਪਵਰ ਰੋਚ ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧੰਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਜਿਹੜਾ ਸਰਕਾਰ ਪੱਕੀ ਹੈ ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤਾਂ ਨਾ ਕਿਸੇ ਨੂੰ